ਗੁਲਾਬੋ ਦੀਦੀ, ਗੁਲਾਬੋ ਦੀਦੀ,
ਕੌਣ ਹੈ?
ਮੈਂ ਆ।
ਹਰਮਨ, ਤੂੰ ਦੁਪਹਿਰੇ ਦੁਪਹਿਰੇ ਕੀ ਕਰਨ ਆ ਗਈ?
ਆਜੋ ਗੁਲਾਬੋ ਦੀਦੀ, ਪੀਚੋ ਖੇਡੀਏ।
ਨਾ ਨਾ, ਮੈਂ ਨਹੀਂ ਪੀਚੋ ਪੂਚੋ ਖੇਡਦੀ, ਜੇ ਮੇਰੀ ਬੀਬੀ ਨੂੰ ਪਤਾ ਲੱਗ ਗਿਆ ਫੇਰ?
ਨਹੀਂ ਪਤਾ ਲੱਗਦਾ, ਆਪਾਂ ਚੋਰੀਓ ਖੇਡਾਂਗੇ।
ਚੱਲ ਠੀਕ ਹੈ, ਆ ਜਾ, ਰੌਲਾ ਨਾ ਪਾਈ ਫਿਰ ਵਾਲਾ।
ਆਜੋ।
ਆ ਜਾ। ਲੈ, ਤੂੰ ਤਾਂ ਪੀਚੋ ਵੀ ਪਕੜ ਲਈ।
ਗੁਲਾਬੋ, ਪਹਿਲਾਂ ਤੂੰ ਚੱਲ।
ਮੈਂ ਤੈਨੂੰ ਕਿੰਨੇ ਵਾਰ ਕਿਹਾ, ਮੈਨੂੰ ਦੀਦੀ ਕਹਿ ਕੇ ਬੁਲਾਇਆ ਕਰ।
ਪਹਿਲਾਂ ਕਿਹਾ ਹੀ ਸੀ, ਹੁਣ ਨਹੀਂ ਕਿਹਾ, ਭੁੱਲ ਗਈ। ਫਿਰ ਕੀ ਹੋ ਗਿਆ, ਤੂੰ ਆਪਣੀ ਬਾਰੀ ਚੱਲ।
ਚੱਲ ਚੰਗਾ, ਪਹਿਲੀ ਵਾਰੀ ਮੈਂ ਕਰਦੀ।
ਹਾਏ ਦੀਦੀ, ਚੂਹੀ!
ਹਾਏ, ਕਿੱਥੇ ਕਿੱਥੇ ਆ?
ਕਿਹਨੇ ਮਾਰੀ ਹੈ? ਦਿਖਦਾ ਨਹੀਂ ਹੈਗਾ?
ਜੀ, ਗਲਤੀ ਹੋ ਗਈ, ਐਦੂ ਬਾਅਦ ਨਹੀਂ ਪੀਚੋ ਖੇਡਦੇ, ਮਾਫ ਕਰ ਦੋ।
ਉਹ ਨਾ ਨਾ ਜੀ, ਫਿਰ ਕੀ ਹੋ ਗਿਆ? ਨਾਲੇ ਤੁਸੀਂ ਨਾ ਆਹ ਪੀਚੋ ਖੇਡਣੀ ਨਾ ਬੰਦ ਕਰਿਓ। ਆ ਲਓ ਤੁਹਾਡੀ ਡੀਟੀ, ਮੈਂ ਤਾਂ ਡੀਟੀ ਫੜਾਉਣ ਆਇਆ ਸੀ ਤੁਹਾਡੀ। ਆ ਲਓ ਤੁਹਾਡੀ ਡੀਟੀ।
ਜੀ, ਮੇਰੀ ਸੱਚੀਓ ਗਲਤੀ ਨਹੀਂ ਸੀ। ਆ ਹਰਮਨ ਕਹਿੰਦੀ ਨਾ ਚੂਹੀ ਆ ਗਈ, ਫਿਰ ਮੈਂ ਡੀਟੀ ਮਾਰੀ।
ਉਹ ਦੱਸੋ, ਫਿਰ ਕੀ ਹੋ ਗਿਆ? ਨਾਲੇ ਮੈਨੂੰ ਆ ਭਜਨ ਸਿੰਘ ਕਾ ਘਰ ਦੱਸ ਸਕਦੇ ਹੋ ਕਿਹੜਾ?
ਦੀਦੀ, ਤਾਂ ਤੁਹਾਡੇ ਬਾਪੂ ਦਾ ਘਰ ਪੁੱਛਦਾ।
ਭਜਨ ਸਿੰਘ ਨੰਬਰਦਾਰ ਕੀ ਘਰੇ ਜਾਣਾ ਹੈ?
ਹਾਂਜੀ ਹਾਂਜੀ, ਨੰਬਰਦਾਰ ਕੇ।
ਉਹ ਤਾਂ ਮੇਰੇ ਤਾਇਆ ਜੀ ਨੇ, ਆਜੋ।
ਹਾਂਜੀ, ਦਿਖਾ ਦਿਓ ਮੈਨੂੰ।
ਇਦੋਂ ਬਾਅਦ ਨਾ ਮੈਂ ਤੇਰੇ ਨਾਲ ਕਦੇ ਨਹੀਂ ਪੀਚੋ ਖੇਡਦੀ, ਆ ਜਾ।
ਕੁੜੇ, ਕਿੱਧਰ ਗਈ ਸੀ ਤੂੰ? ਕਿਹੜੇ ਬਿਲਾਂ ਦੀ ਮੈਂ ਭਾਲਦੀ ਫਿਰਦੀ ਹੈਗੀ? ਤੈਨੂੰ ਸ਼ਰਮ ਨਹੀਂ ਆਉਂਦੀ? ਐਡੀ ਹੋ ਗਈ ਤੂੰ।
ਬੀਬੀ, ਉਹ ਪਿੱਛੇ।
ਤੇ ਤੂੰ ਕੀ ਲੈਣ ਆਈ ਆਂ ਨਾਲ? ਸਵੇਰੇ ਹੀ ਆ ਜਾਂਦੀ ਆ, ਤੂੰ ਨਾਲ ਲੈ ਜਾਂਦੀ ਆ ਬਾਹਰ। ਜਾ ਭੱਜ ਜਾ।
ਜਾਨੇ ਜਾਨੇ, ਤੁਹਾਡੇ ਕਿਹੜਾ ਆਉਂਦਾ?
ਆਉਂਦਾ ਕਿਹੜਾ? ਕਿਵੇਂ ਬੋਲਦੀ ਆ, ਦੇਖ ਕਿੱਡੀ ਜੀਭ ਚੱਲਦੀ ਆ।
ਬੀਬੀ, ਉਹ
ਨਹੀਂ, ਉਹ ਕੀ ਲਾਈ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬੀਬੀ, ਇਹ ਤਾਇਆ ਜੀ ਨੂੰ ਮਿਲਣ ਵਾਸਤੇ ਆਏ ਨੇ।
ਫਿਰ ਤੂੰ ਆਏ ਭੌਂਕ ਵੀ ਪਿੱਛੇ ਮੁੰਡਾ ਖੜਾ ਹੈਗਾ।
ਮੈਂ ਭਜਨ ਸਿੰਘ ਨੰਬਰਦਾਰ ਕੇ ਜਾਣਾ ਸੀ।
ਆ ਜਾ, ਆ ਜਾ ਪੁੱਤ।
ਆਹੀ ਘਰ ਉਹਨਾਂ ਦਾ ਜੀ?
ਨਾ, ਆ ਜਾ ਪੁੱਤ, ਕੋਈ ਨਹੀਂ ਲੱਗਿਆ। ਮੁੰਡਾ ਆਇਆ ਤੁਹਾਨੂੰ ਮਿਲਣ।
ਕਿਹੜਾ ਮੁੰਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋ ਠੀਕ ਹੋ ਜੀ?
ਹਾਂ, ਠੀਕ ਹੈ। ਕਿਹੜਾ ਭਾਈ?
ਮੈਂ ਲੌਂਗੋਵਾਲ ਤੋਂ ਆਇਆ ਸੀਗਾ ਜੀ, ਪਟਵਾਰੀ ਲੱਗਿਆ ਮੈਂ ਇੱਥੇ।
ਅੱਛਾ।
ਹਾਂਜੀ ਹਾਂਜੀ, ਤੇ ਮੈਂ ਜੰਗ ਸਿੰਘ ਦਾ ਮੁੰਡਾ ਜੀ, ਨੰਬਰਦਾਰ ਦਾ।
ਜੰਗ ਸਿੰਘ?
ਹਾਂਜੀ
ਜੰਗ ਸਿੰਘ ਕਿਤੇ ਉਹ ਤਾਂ ਨਹੀਂ ਸੀ ਜਿਹੜਾ ਬਲਾਡੇ ਕਾਲਜ ਚ ਪੜ੍ਹਦਾ ਰਿਹਾ?
ਹਾਂਜੀ ਹਾਂਜੀ, ਦੱਸਦੇ ਹੁੰਦੇ ਆ ਡੈਡੀ, ਉੱਥੇ ਹੀ ਪੜ੍ਹੇ ਨੇ ਉਹ ਜੀ।
ਅੱਛਾ, ਫੇਰ ਤਾਂ ਤੂੰ ਘਰ ਹੀ ਆ ਗਿਆ, ਮੇਰਾ ਘਰ ਦਾ ਪੁੱਤ ਹੀ ਹੈ।
ਹਾਂਜੀ ਹਾਂਜੀ
ਉਹ ਤਾਂ ਬਾਲਾ ਦੋਸਤ ਹੈ ਮੇਰਾ, ਬਹੁਤ ਹੀ, ਇਸ ਦਾ ਬਹੁਤ ਪਿਆਰ ਨਾਲ ਰਹਿੰਦੇ ਰਹੇ ਹੈ।
ਅੱਛਾ ਪੁੱਤ, ਤੂੰ ਉਹਦਾ ਮੁੰਡਾ ਹੈਗਾ, ਇਹ ਗੱਲ ਕਰ ਜਿਹਦੇ ਤੂੰ ਗੱਲ ਕਰਦਾ ਸੀ ਜੀ।
ਹਾਂ ਹਾਂ, ਉਹ ਤਾਂ ਮੇਰਾ ਬਹੁਤ ਦੋਸਤ ਹੈ। ਸ਼ੁਕਰ ਹੈ ਰੱਬ ਦਾ ਜੇ ਤੂੰ ਪਟਵਾਰੀ ਲੱਗ ਗਿਆ ਪੁੱਤ, ਸ਼ੁਕਰ ਹੈ।
ਹਾਂਜੀ ਹਾਂਜੀ
ਪੁੱਤ ਤੂੰ ਛੋਟਾ ਜਿਹਾ ਹੁੰਦਾ ਸੀ ਉਦੋਂ ਦੇਖਿਆ ਤੂੰ ਤਾਂ ਸੁੱਖ ਨਾਲ ਪਟਵਾਰੀ ਲੱਗ ਗਿਆ, ਮਿਹਨਤ ਕੀਤੀ ਸੀ ਪੁੱਤ ਤੂੰ
ਹਾਂਜੀ
ਹਾਂ, ਚੱਲ
ਤਾਂ। ਚੱਲ ਪੁੱਤ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂਜੀ ਹਾਂਜੀ
ਪਾਣੀ ਵੀ ਲੈ ਕੇ ਆ, ਤੂੰ ਚਾਹ ਬਣਾ, ਮੇਰੇ ਦੋਸਤ ਦਾ ਮੁੰਡਾ ਆਇਆ ਫਿਰ ਵੀ ਜੰਗ ਸਿੰਘ ਦਾ। ਤੂੰ ਪੁੱਤ ਤੇਰੇ ਪਿਓ ਕੋਲੇ ਨਾ ਤਾਂ ਲਈ ਵੀ ਮੈਂ ਭਾਜਨ ਸਿੰਘ ਦੇ ਕੋਲੇ ਗਿਆ ਸੀ ਨੰਬਰਦਾਰ ਦੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹਨਾਂ ਨੂੰ ਮੈਂ ਜ਼ਰੂਰ ਦੱਸੂਗਾ ਜਾ ਕੇ।
ਦੇਖੀ ਵੇਖੀ ਫਿਰ ਕਿੰਨੀਆਂ ਗੱਲਾਂ ਕਰੂਗਾ ਉਹ ਮੇਰੇ ਬਾਰੇ ਵੀ।
ਜੇ ਤਾਂ ਚਲੋ ਆਪਦਾ ਹੀ ਘਰ ਨਿਕਲੇ।
ਸ਼ੁਕਰ ਹੈ। ਹੋਰ
ਤੇ ਮੈਂ ਆਪਣੇ ਖੇਤ ਦੀ ਮਿਣਤੀ ਕਰਨ ਆਇਆ ਸੀਗਾ ਜੀ, ਤੁਹਾਡਾ ਨਾਮ ਆਇਆ ਸੀਗਾ ਜੀ।
ਮਿਹਨਤੀ? ਅੱਛਾ, ਕੋਈ ਗੱਲ ਨਹੀਂ ਪੁੱਤ, ਚਾਹ ਪਾਣੀ ਪੀਓ ਤੇ ਆਪਾਂ ਮਿਣਤੀ ਕਰਾ ਦਿੰਨੇ ਆ।
ਹਾਂਜੀ ਹਾਂਜੀ। ਤੇ ਹਾਂਜੀ ਹਾਂ, ਚਲੋ ਚਾਹ ਪਾਣੀ ਪੀ ਕੇ ਆਪਾਂ ਬਾਗ ਚੱਲਦੇ ਹਾਂ।
ਠੀਕ ਹੈ, ਸਾਰੇ ਠੀਕ ਹੈ, ਵਧੀਆ।
ਹੋਰ ਘਰੇ ਸਾਰੇ ਠੀਕ ਸੀਗੇ?
ਨਾ ਐ ਬਹਿ ਗਈ, ਥੱਕ ਗਈ ਬਾਹਰ ਖੇਡਦੇ ਖੇਡਦੇ। ਨਾ ਬਾਹਰ ਤੋਂ ਮੁੰਡਿਆਂ ਨਾਲ ਐਂ ਗੱਲਾਂ ਮਾਰੀਦੀਆਂ ਹੁੰਦੀਆਂ ਨੇ, ਸ਼ਰਮ ਮੰਨ ਕੁਛ ਮਾੜੀ ਮੋਟੀ, ਮਟਿਆਰ ਹੋ ਗਈ, ਕੀ ਕਹਿਣਗੇ ਲੋਕੀ?
ਬੀਬੀ ਉਹ ਆਪ ਪੁੱਛਦਾ ਸੀ ਘਰ ਕਿੱਥੇ ਆ।
ਫਿਰ ਆਪ ਪੁੱਛਦਾ ਸੀ, ਉਹਦੇ ਕੋਲੇ ਖੜਨਾ ਸੀ, ਤੁਰੀ ਆਉਂਦੀ ਕਿਵੇਂ ਮਾਰਦੀ ਸੀ ਮੜਾਕੇ। ਮੇਰੀ ਗੱਲ ਸੁਣ, ਚਾਹ ਬਣਾ ਲਾ, ਮੈਂ ਮੁੰਡਾ ਆਇਆ ਉਹਨੂੰ ਪਾਣੀ ਦੇ ਆਵਾਂ।
ਹਾਂਜੀ ਬੀਬੀ, ਬਣਾ ਲੈਣੀ।
ਵਧੀਆ ਬਣਾ ਲਈ?
ਤੁਸੀਂ ਵੀ ਪੀਓਗੇ?
ਆਹੋ ਮੈਂ ਵੀ ਪੀਉਂਗੀ, ਪਹਿਲਾਂ ਮੁੰਡੇ ਨੂੰ ਦੇ ਦੀ ਇਕੱਲੇ ਨੂੰ, ਅਸੀਂ ਤਾਂ ਫੇਰ ਹੀ ਪੀ ਲਾਂਗੇ। ਕਿੱਥੋਂ ਪਾਪ ਲਾਈ ਐ। ਕੁੜੇ ਬਣਾ ਲਈ ਚਾਹ, ਘੰਟਾ ਲਾਤਾ, ਜਲਕ ਜਲਕ ਕਰੀ ਜਾਂਦੀ ਐ।
ਹਾਂਜੀ ਹਾਂਜੀ ਬੀਬੀ, ਬਣਾ ਲਈ।
ਬੀਬੀ ਪਾਣੀ ਦੇ।
ਹਾਏ ਮੈਂ ਮਰ ਜਾ, ਮੇਰੀ ਧੀ ਮੁੜਕੋ ਮੁੜਕੀ ਹੋਈ ਪਈ ਹੈਗੀ। ਨੀ ਤੂੰ ਸਾਡੀਆਂ ਗੱਲਾਂ ਸੁਣਦੀਆਂ ਜਾਂ ਫੜਾਇਆ ਚਾਹ?
ਹਾਂਜੀ।
ਆਇਆ ਗਿਆ ਨਹੀਂ ਦੇਖਦੀ।
ਕੀ ਹੋ ਗਿਆ ਬੀਬੀ, ਹੌਲੀ ਬੋਲ ਪਿਆ ਕਰ।
ਹੌਲੀ ਕਿਵੇਂ ਬੋਲਾਂ, ਡੱਕਾ ਨਹੀਂ ਤੋੜਦੀ ਪੁੱਤ ਇਹ।
ਸਾਰੀ ਤਾਂ ਵਿਚਾਰੀ ਕੰਮ ਕਰਦੀ ਆ।
ਕੰਮ ਕਿੱਥੇ ਕਰਦੇ ਆ, ਡਿੱਕਰੀਆਂ ਉਹਨਾਂ ਦੀ ਕੁੜੀ ਆ ਗਈ, ਉਹ ਇਹਨਾਂ ਜਾ ਕੇ ਡਿੱਕਰੀਆਂ ਖੇਡਣ ਲੱਗ ਗਈ, ਕਦੇ ਪੀਚੋ ਬੱਕਰੀ ਖੇਡਣ ਲੱਗ ਗਈ, ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ।
ਫਿਰ ਕੀ ਹੁੰਦਾ ਜੇ ਖੇਡ ਲਈ? ਮੈਂ ਵੀ ਤਾਂ ਖੇਡਣ ਹੀ ਗਈ ਸੀ ਬਾਹਰ।
ਨੀ ਤੂੰ ਮੇਰੀ ਲਾਡਲੀ ਧੀ ਐ, ਨੀ ਇਹ ਮੈਨੂੰ ਪਾਪ ਲਾਤੀ। ਚੱਲ ਕੋਈ ਨਹੀਂ, ਬੈਠ ਪੁੱਤ, ਆਰਾਮ ਕਰ।
ਚੰਗਾ ਪਾਣੀ ਲਿਆ ਮੈਨੂੰ।
ਲਿਆ ਕੇ ਦਿੰਨੀ ਆ ਪੁੱਤ, ਅੰਦਰੇ ਪਿਆ ਪੀ ਲੈ ਫਰਿੱਜ ਚੋਂ।
ਆ ਚਾਹ ਪੀ ਲਓ।
ਪੀ ਲੈ ਭਾਈ ਚਾਹ। ਹੁਣ ਤੂੰ ਇੱਥੇ ਖੜੀ ਕਰਦਿਆਂ ਕੁੜੀਏ, ਤੂੰ ਘਰ ਦਾ ਕੰਮ ਕਰ ਹਾਂ, ਇੱਥੇ ਖੜੀ ਆ ਮੌਜ ਨਾਲ।
ਬਾਪੂ ਜੀ, ਆਹ ਕੁੜੀ ਕੌਣ ਸੀਗੀ?
ਉਹ ਕੁੜੀਆਂ ਤਾਂ ਭਾਈ ਮੇਰੇ ਦੋ ਐ, ਪਰ ਇਹ ਮੇਰੇ ਵੱਡੇ ਭਰਾ ਦੀ ਕੁੜੀ ਐ। ਇਹਦੀ ਮਾਂ 2 ਕੁ ਮਹੀਨਿਆਂ ਮਗਰੋਂ ਜਨਮ ਦੇਣ ਤੋਂ ਬਾਅਦ ਮਰ ਗਈ। 6-7 ਮਹੀਨਿਆਂ ਮਗਰੋਂ ਇਹਦਾ ਪਿਓ ਵੀ ਮਰ ਗਿਆ, ਤੇ ਨਾ ਕਿਸੇ ਮਾਸੀ ਨੇ ਸਾਂਭੀ, ਨਾ ਕਿਸੇ ਮਾਮੇ ਨੇ। ਹਾਰ ਕੇ ਆਪ ਨੂੰ ਗਲ ਪੇਟ ਲਾਉਣਾ ਪਿਆ ਤੇ ਇਹਦਾ ਪਾਲਣ ਪੋਸ਼ਣ ਕਰਨਾ ਪਿਆ।
ਉਹ ਚਲੋ ਬਾਪੂ ਜੀ, ਉਹ ਤਾਂ ਤੁਹਾਡਾ ਦਿਲ ਨੇਕ ਸੀਗਾ। ਤੇ ਬਾਪੂ ਜੀ, ਆਪਾਂ ਚੱਲੀਏ ਖੇਤ ਨੂੰ?
ਚੱਲ ਪੀ ਲਈ ਚਾਹ?
ਹਾਂਜੀ ਹਾਂਜੀ, ਮੈਂ ਪੀ ਲਈ ਸੀ।
ਜੀ ਗਲਤੀ ਹੋ ਗਈ, ਐਦੂ ਬਾਅਦ ਨਹੀਂ ਪੀਚੋ ਖੇਡਦੇ, ਮਾਫ ਕਰ ਦੋ।
ਆ ਲਓ ਤੁਹਾਡੀ ਡੀਟੀ।
ਜੀ ਮੇਰੀ ਸੱਚੀਓ ਗਲਤੀ ਨਹੀਂ ਸੀ। ਆ ਹਰਮਨ ਕਹਿੰਦੀ ਨਾ ਚੂਹੀ ਆ ਗਈ, ਫਿਰ ਮੈਂ ਡੀਟੀ ਮਾਰੀ। ਤਾਇਆ ਜੀ ਨੂੰ ਮਿਲਣ ਵਾਸਤੇ ਆਏ ਨੇ।
ਫਿਰ ਤੂੰ ਐਂ ਭੌਂਕ ਵੀ ਪਿੱਛੇ ਮੁੰਡਾ ਖੜਾ ਹੈਗਾ।
ਆ ਚਾਹ ਪੀ ਲਓ।
ਬੇ ਆ ਗਿਆ ਪੁੱਤ, ਤੂੰ ਆ ਗਿਆ? ਬੇ ਪੁੱਤ, ਕੀ ਗੱਲ, ਤੂੰ ਧੁੱਪ 'ਚ ਹੀ ਪੈ ਗਿਆ?
ਉਹ ਬੇਬੇ, ਉਹ ਇੰਨੀ ਕਿੰਨੀ ਕੁ ਧੁੱਪ ਹੈ, ਹਜੇ ਅੱਸੂ ਤਾਂ ਚੱਲੀ ਜਾਂਦਾ ਮੈਂ।
ਬੇ ਪੁੱਤ, ਉਹ ਤਾਂ ਗੱਲ ਠੀਕ ਹੈ, ਪਰ ਧੁੱਪ 'ਚ ਤਾਪ ਚੜ ਜਾਊਗਾ, ਤੂੰ ਅੰਦਰ ਪੈ ਜਾ ਚੱਲ ਕੇ।
ਤੇ ਡੈਡੀ ਕਿੱਥੇ ਹੈ?
ਡੈਡੀ ਤੇਰਾ ਅੰਦਰ ਹੈ, ਕੀ ਗੱਲ?
ਕੁਛ ਨਹੀਂ, ਉਹ ਤਾਂ ਮੈਂ ਡੈਡੀ ਨੂੰ ਇੱਕ ਗੱਲ ਦੱਸਣੀ ਸੀਗੀ।
ਚੱਲ ਕੋਈ ਨਾ, ਦੱਸ ਦੀ ਗੱਲ ਤੂੰ, ਪਰ ਮੈਨੂੰ ਲੱਗਦਾ ਹੈ, ਕੋਈ ਗੱਲ ਜੀ ਹੈ ਤੇਰੇ ਚਿੱਤ 'ਚ।
ਨਾ ਮਾਂ, ਗੱਲ ਤਾਂ ਕੁਛ ਨਹੀਂ ਹੈਗੀ, ਚੱਲ ਚੱਲੀਏ ਅੰਦਰ ਚੱਲੀਏ ਆਪਾਂ।
ਨਹੀਂ ਲੱਗਦਾ ਮੈਨੂੰ ਦੱਸ ਦੇ ਪੁੱਤ, ਕੀ ਗੱਲ ਆ?
ਉਹ ਮਾਂ, ਕੋਈ ਗੱਲ ਨਹੀਂ, ਚੱਲ ਅੰਦਰ ਚੱਲਦੇ ਆਪਾਂ, ਜਾ।
ਚੱਲ ਠੀਕ ਹੈ ਪੁੱਤ, ਆ ਜਾ, ਆ ਜਾ ਪੁੱਤ। ਆ ਬੈਠਾ ਤੇਰਾ ਡੈਡੀ ਭਾਈ, ਕਰ ਲੈ ਕੀ ਗੱਲ ਕਰਨੀ ਆ।
ਉਹ ਡੈਡੀ ਜੀ, ਮੈਂ ਤੁਹਾਨੂੰ ਸਾਰੇ ਘਰ ਲੱਭੀ ਗਿਆ, ਤੁਸੀਂ ਆ ਇੱਧਰ ਮੰਜਾ ਡਾ ਕੇ ਬੈਠੇ ਹੋ।
ਓਏ ਆ ਵੀ ਵਰਿੰਦਰਾ, ਹੋਰ ਪੁੱਤਰਾ, ਅੱਜ ਦਾ ਸਫ਼ਰ ਤੇਰਾ ਕਿਵੇਂ ਰਿਹਾ?
ਅੱਜ ਦਾ ਸਫ਼ਰ ਤਾਂ ਬੜਾ ਵਧੀਆ ਸੀ ਬਾਪੂ ਜੀ।
ਅੱਛਾ।
ਹਾਂਜੀ, ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਂ ਪਤਾ ਕਿਹਨੂੰ ਮਿਲਿਆ ਸੀਗਾ?
ਹਾਂ ਹਾਂ। ਹਾਂ।
ਪੁੱਤ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਹਾਂ ਮਾਂ, ਬਣਾ ਲਾ ਕੋਈ ਨਾ।
ਠੀਕ ਹੈ।
ਮੈਂ ਅੱਜ ਭਜਨ ਸਿੰਘ ਨੂੰ ਮਿਲਿਆ ਸੀਗਾ।
ਭਜਨ ਸਿੰਘ? ਕਿਹੜਾ ਭਜਨ ਸਿੰਘ?
ਉਹ ਬਾਪੂ ਜੀ, ਭਜਨ ਸਿੰਘ ਨੰਬਰਦਾਰ,
ਭਜਨ ਸਿੰਘ ਲੰਬੜਦਾਰ।
ਐਡੀ ਫੋਕੀ ਯਾਰੀ ਬਾਪੂ ਜੀ। ਉਹ ਤੁਹਾਡੇ ਨਾਲ ਕਾਲਜ 'ਚ ਪੜ੍ਹਦਾ ਹੁੰਦਾ ਸੀ, ਭਜਨ ਸਿੰਘ ਨੰਬਰਦਾਰ, ਲੌਂਗੋਵਾਲ ਪਿੰਡ ਦਾ।
ਅੱਛਾ ਅੱਛਾ, ਓਹੋ, ਤੇ ਤੂੰ ਉਹਦਾ ਕੋਈ ਨੰਬਰ ਲੈ ਕੇ ਆਇਆ?
ਬਾਪੂ ਜੀ, ਨੰਬਰ ਤਾਂ ਮੈਂ ਲਿਆ, ਲੈ ਫੜਾਓ ਤੁਹਾਡਾ ਫੋਨ, ਮੈਂ ਨੰਬਰ ਸੇਵ ਕਰ ਦਿੰਦਾ ਭਜਨ ਸਿੰਘ ਨਾਂ ਤੇ, ਲਾ ਲਿਆ ਕਰੋ ਫੋਨ ਉਹਨੂੰ।
ਲੈ, ਠੀਕ ਹੈ। ਹਾਂ।
ਉਹ ਵੀ ਕਹਿੰਦਾ ਸੀਗਾ, ਕਹਿੰਦਾ ਮੈਨੂੰ ਨੰਬਰ ਦਿਆ, ਉਹਨੂੰ ਵੀ ਦੇ ਆਇਆ ਸੀਗਾ ਨੰਬਰ।
ਅੱਛਾ, ਉਹ ਇਹ ਤਾਂ ਬਹੁਤ ਹੀ ਵਧੀਆ ਕੀਤਾ ਪੁੱਤਰਾ।
ਹਾਂਜੀ ਆ ਲਓ ਬਾਪੂ ਜੀ, ਮੈਂ ਕਰਤਾ ਸੇਵ।
ਕਰਤਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਪੂ ਜੀ,
ਵਾਹ ਜੀ ਵਾਹ, ਵਾਹ ਜੀ ਵਾਹ। ਮੇਰਾ ਜਿਗਰੀ ਯਾਰ ਹੈ, ਮੇਰਾ ਦੋਸਤ ਹੈ, ਮੇਰੀ ਜਾਨ ਹੈ ਤਾਂ ਯਾਰ, ਕਮਾਲ ਹੈ, ਹੈਂ।
ਉਹ ਤੁਹਾਡੇ ਨੂੰ ਤਾਂ ਉਹੀ ਨਹੀਂ ਜ਼ਿਆਦਾ ਆਇਆ ਪਹਿਲਾਂ।
ਹਾਂ ਹਾਂ,
ਤੇ ਕੋਈ ਗੱਲ ਨਹੀਂ, ਜਦੋਂ ਨਾ ਤੁਸੀਂ ਫ੍ਰੀ ਹੋਏ ਮੈਂ ਤੁਹਾਨੂੰ ਮਿਲਾ ਲਿਆਉਂਗਾ।
ਚੱਲ ਠੀਕ ਹੈ ਫਿਰ, ਤੂੰ ਐਂ ਕਰ, ਜਾਂ ਅੰਦਰ ਜਾ ਕੇ ਚਾਹ ਚੂਹ ਪੀ ਲੈ।
ਹਾਂਜੀ, ਕੋਈ ਗੱਲ ਨਹੀਂ ਬਾਪੂ ਜੀ, ਚਾਹ ਤਾਂ ਮੈਂ ਪੀ ਲੂੰਗਾ।
ਹੂੰ,
ਤੇ ਜਿੱਦੇ ਵਿਹਲੇ ਹੋਏ ਮੈਨੂੰ ਦੱਸ ਦਿਓ।
ਠੀਕ ਹੈ।
ਤੇ ਮੈਂ ਉਹਨਾਂ ਦੇ ਘਰੇ ਜਾ ਕੇ ਆਇਆ ਸੀਗਾ, ਦੋ ਤਾਂ ਕੁੜੀਆਂ ਸੀਗੀਆਂ ਤੇ ਇੱਕ ਘਰ ਵਾਲੀ ਸੀਗੀ ਉਹਦੀ।
ਠੀਕ ਹੈ, ਠੀਕ ਹੈ। ਅੱਛਾ, ਦੋ ਕੁੜੀਆਂ ਤੇ ਇੱਕ ਘਰ ਵਾਲੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਬਾਪੂ ਜੀ, ਜਿੱਦੇ ਫ੍ਰੀ ਹੋਏ ਮੈਨੂੰ ਦੱਸ ਦਿਓ ਤੁਸੀਂ।
ਹਾਂ, ਮੈਂ ਤਾਂ ਠੀਕ ਹੈ, ਠੀਕ ਹੈ, ਠੀਕ ਹੈ ਪੁੱਤਰ, ਬਹੁਤ ਸਿਆਣਾ ਮੇਰਾ ਪੁੱਤ ਹੈ। ਹਾਂ ਹਾਂ, ਉਹ ਤੇਰਾ ਹੱਲ ਤਾਂ ਕਰਨਾ ਹੀ ਪਊਗਾ, ਕਰ ਦਾਂਗੇ ਤੇਰਾ ਹੱਲ, ਕੋਈ ਘਬਰਾ ਨਾ ਤੂੰ। ਹਾਂ, ਹੋ ਜੂਗਾ, ਹੋ ਜੂਗਾ।
ਕਿਹਦਾ ਫੋਨ ਸੀ ਬਾਪੂ ਜੀ?
ਉਹ ਆ ਪਿੰਡ ਚੋਂ ਸੀਗਾ ਕੋਈ ਬੰਦਾ।
ਅੱਛਾ, ਉਹ ਅੰਦਰ ਤਾਂ ਨਾ ਗਰਮੀ ਵਾਲੀ ਸੀਗੀ, ਬੇਬੇ ਕਹਿੰਦੀ ਚਾਹ ਮੈਂ ਬਾਹਰ ਹੀ ਲਿਆਉਣੀ ਹੈ।
ਹਾਂ ਹਾਂ,
ਵੇ ਲੈ ਪੁੱਤ, ਚਾਹ ਪੀ ਲੈ।
ਚੱਲ ਠੀਕ ਹੈ।
ਓਹੋ, ਕੀ ਕਰੀਏ, ਰੱਬ ਨੇ ਉਦੋਂ ਬਦਲੇ ਲੈ ਲਏ।
ਹੋਰ ਗਰਮੀ ਬਹੁਤ ਹੈ।
ਹੋਰ ਜੇ ਮੀਂਹ ਮੂੰਹ ਆ ਗਿਆ ਨਾ, ਸੱਚੀ ਜੀਰੀਆਂ ਤਾਂ ਉਹੀ ਡੋਬ ਦੂ।
ਹੋਰ ਡੋਬੂਗਾ, ਹੋਰ ਕੀ ਕਰੂਗਾ ਜਦੋਂ ਹਟਦਾ ਹੀ ਨਹੀਂ।
ਐਤਕੀ ਤਾਂ ਫਸਲ, ਐਤਕੀ ਵਾਲੀ ਫਸਲ ਤਾਂ ਲੱਗਦੀ ਨਹੀਂ ਦਿੰਦੀ ਹੱਥ ਵੀ।
ਕੀ
ਰੱਬ ਮਾੜਾ ਮੋਟਾ ਜੇ ਮੀਂਹ ਰੋਕੂਗਾ ਤਾਂ ਮਾੜਾ ਮੋਟਾ ਭਾਵੇਂ ਕੁਛ ਵਿਚਾਰਿਆਂ ਦੇ ਪੱਲੇ ਪੈ ਜੇ ਜ਼ਿਮੀਂਦਾਰਾਂ ਦੇ।
ਉਹ ਇਹ ਤਾਂ ਗੱਲ ਹੈ, ਨਰਮੇ ਤਾਂ ਪਹਿਲੇ ਹੀ ਖਰਾਬ ਹੋ ਗਏ, ਹੋਰ ਗਲ ਗਏ ਜਮਾਂ ਹੀ।
ਨਰਮੇ ਤਾਂ ਬਾਹਲੇ ਗਲ ਗਏ, ਜਿਹੜੇ ਔਰ ਦੇ ਟਿੰਡੇ ਲੱਗੇ ਸੀ ਉਹ ਮਾੜੇ ਮੋਟੇ ਲੋਕਾਂ ਨੇ ਚੁਗ ਲਏ।
ਹਾਂ, ਕੀ ਕਰੀਏ ਹੁਣ ਬਸ।
ਹੋਰ ਹੁਣ ਜਿੰਨੀ ਕੁ ਕਹਿੰਦੇ ਹੁੰਦੇ ਨੇ ਖੇਤੀ ਚੀਜ਼ ਹੱਥ ਆਉਂਦੀ ਉਨੀ ਕੁ ਤਾਂ ਲੈ ਲਓ।
ਹਾਂ, ਉਹੀ ਤਾਂ ਗੱਲ ਹੈ।
ਹੋਰ ਵਿਆਹ ਚਾਹ ਤਾਂ ਚੱਕ ਲੈ ਪੁੱਤ,
ਉਹ ਪੀਨਾ ਬੇਬੇ, ਕੋਈ ਗੱਲ ਨਹੀਂ।
ਠੰਡੀ ਕਰ ਲਈ ਤੈਂ। ਤੈਨੂੰ ਕੀ ਹੋ ਗਿਆ? ਤੂੰ ਐ ਖੋਇਆ ਹੋਇਆ ਜਾਂ ਕਿਵੇਂ ਲੱਗਦਾ ਮੈਨੂੰ?
ਨਾ ਬੇਬੇ, ਉਹੀ ਲੱਗਦਾ ਤੈਨੂੰ।
ਨਾ ਪੁੱਤ, ਉਹੀ ਤਾਂ ਕਿਉਂ ਲੱਗਦਾਗਾ, ਕਿਤੇ ਨਜ਼ਰ ਉਜ਼ਰ ਤਾਂ ਨੀ ਤੈਨੂੰ ਕਿਸੇ ਦੀ ਲੱਗ ਗਈ?
ਲੈ ਬਾਪੂ ਜੀ, ਦੇਖੀ ਮਾਂ ਕਿਹੋ ਜਿਹੀਆਂ ਗੱਲਾਂ ਕਰਦੀ ਹੈ। ਉਹ ਨਜ਼ਰ ਜਾ ਯਾਰ ਮਾਂ।
ਬੇ ਪੁੱਤ, ਨਜ਼ਰ ਤਾਂ ਇਹੋ ਜਿਹੀ ਭੈੜੀ ਐ, ਪੱਥਰਾਂ ਨੂੰ ਪਾੜ ਦਿੰਦੀ ਐ, ਕਹਿੰਦੇ ਹੁੰਦੇ ਨੇਗੇ।
ਉਹ ਬੇਬੇ, ਇਹ ਜਿਹਾ ਕੁਛ ਨਹੀਂ ਹੁੰਦਾ ਹੈਗਾ।
ਬੇ ਪੁੱਤ, ਰੋਟੀ ਖਾਂਦੇ ਤੇ ਕੋਈ ਨਹੀਂ ਰਾਜੀ ਹੁੰਦਾ, ਲੋਕ ਮੱਚਦੇ ਹੋਣਗੇ ਵੀ ਇਹਦਾ ਮੁੰਡਾ ਤਾਂ ਪਟਵਾਰੀ ਲੱਗ ਗਿਆ। ਤੈਨੂੰ ਕੀ ਪਤਾ ਹੈਗਾ?
ਉਹ ਚੱਲ ਬਾਹਲਾ ਨਾ ਸੋਚਿਆ ਕਰ ਮਾਂ ਤੂੰ ਐਵੇਂ ਆਪਣਾ।
ਉਹ ਓਏ, ਤੂੰ ਇਹਨੂੰ ਚਾਹ ਨੂੰ ਛੱਡ, ਪਹਿਲੇ ਤੂੰ ਆਪਦੀ ਨਜ਼ਰ ਦਾ ਇਲਾਜ ਕਰਵਾ।
ਬਾਲਾ ਕਿਉਂ ਨਾ ਸੋਚਿਆ ਕਰਾਂ ਪੁੱਤ।
ਬਾਪੂ ਜੀ, ਤੁਸੀਂ ਵੀ ਮੰਮੀ ਦੀਆਂ ਗੱਲਾਂ 'ਚ ਆ ਗਏ, ਮੰਮੀ ਤਾਂ ਐਵੇਂ ਮਾਰੀ ਜਾਂਦੀ ਹੈ।
ਲੈ ਐਵੇਂ ਕੋਈ ਮਾਰਦੀ ਆ ਪੁੱਤ, ਨਜ਼ਰ ਲੱਗ ਜਾਂਦੀ ਐ ਸੱਚੀ ਹੀ, ਝੂਠ ਨਾ ਮੰਨ ਤੂੰ ਸਾਡਾ, ਤੈਨੂੰ ਅਸੀਂ ਐਵੇਂ ਨਹੀਂ ਕਹਿੰਦੇ।
ਉਹ ਭਜਨ ਸਿੰਘ ਦੇ ਘਰ ਵਾਲੀ ਪਾਣੀ ਕਰਦੀ ਹੈ ਨਜ਼ਰ ਦਾ।
ਹਾਂ ਹਾਂ, ਮੈਂ ਵੀ ਸੁਣਿਆ ਤੀ।
ਸੁਣਿਆ ਤਾਂ ਫਿਰ
ਕਿਹੜੀ?
ਹਾਂ ਹਾਂ,
ਤਾਂ ਘਰ ਦੀ ਗੱਲ ਹੀ ਹੈ, ਭਜਨ ਸਿੰਘ ਦੇ ਘਰ ਵਾਲੀ।
ਉਹ ਬਿੱਲੀ ਜੀ?
ਹਾਂ ਹਾਂ, ਪਹਿਲੇ ਵੀ,
ਅੱਛਾ, ਪਾਣੀ ਕਰਦੀ ਆ ਉਹ?
ਹੋਰ ਹੁਣ ਉਹ ਤਾਂ ਸਾਰਾ ਪਿੰਡ ਪਾਣੀ ਕਰਾ ਕੇ ਲੈ ਕੇ ਆਉਂਦਾ ਹੁੰਦਾ।
ਹੋਰ ਪਹਿਲੇ ਵੀ ਕਰਦੀ ਰਹੀ ਆ ਉਹ।
ਬਾਪੂ ਜੀ ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਪਾਣੀ ਮੈਨੂੰ ਕਰਾਉਣਾ ਹੀ ਪਊਗਾ। ਆਪਾਂ ਚੱਲੀਏ ਅੱਜ?
ਹੋਰ ਪੁੱਤ, ਬੇ ਪੁੱਤ ਅੱਜ ਕੀ ਕਰਾਂਗੇ, ਤੜਕੇ ਵਗ ਚੱਲਾਂਗੇ।
ਮਗ ਚਲੋ।
ਉਹ ਬੇਬੇ, ਤੈਨੂੰ ਪਤਾ ਨਹੀਂ ਇਹ ਗੱਲਾਂ ਦਾ, ਹੁਣ ਕਹਿੰਦੇ ਹੁੰਦੇ ਨਾ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਅਦ ਚ ਹੀ ਪਤਾ ਲੱਗਦਾ। ਜੇ ਮੈਂ ਵੀ ਬਿਮਾਰ ਹੋ ਗਿਆ ਅੱਜ ਫੇਰ ਮੈਂ ਇੱਥੋਂ ਡਿਊਟੀ ਤੇ ਨਹੀਂ ਜਾਇਆ ਜਾਣਾ। ਨਾਲੇ ਸਾਡੇ ਹੁਣ ਤਾਂ ਜੁਆਇਨ ਨਹੀਂ ਕੀਤੀ ਐ ਮੈਂ।
ਲੈ, ਨਾਲੇ ਤੂੰ ਕਹਿੰਦਾ ਮੈਨੂੰ ਪਾਣੀ ਪੂਣੀ ਦਾ ਵਹਿਮ ਨਹੀਂ ਵੀ ਨਜ਼ਰਾਂ ਦਾ ਕੀ ਨਜ਼ਰ ਹੁੰਦੀ ਆ, ਨਾਲੇ ਕਹਿੰਦਾ ਹੁਣ ਛੇਤੀ ਚੱਲੀਏ।
ਉਹ ਮਾਂ, ਉਹ ਕਦੇ ਕਦੇ ਸਿਆਣੇ ਦੀ ਗੱਲ ਮੰਨ ਲਈਦੀ ਹੁੰਦੀ ਹੈ।
ਮੰਨੀ ਦੀ ਹੁੰਦੀ ਐ। ਨਾਲੇ ਦੇਖ ਲੈ, ਉਹਦਾ ਨਾਂ ਲੈਂਦੇ ਹੀ ਅੱਧਾ ਤਾਂ ਅੱਧੀ ਨਜ਼ਰ ਤੇ ਇਹਦੀ ਐਂ ਉਤਰ ਗਈ।
ਹਾਂ, ਅੱਛਾ, ਠੀਕ ਹੈ, ਤਾਂ ਫਿਰ ਚੱਲਦੇ ਆ।
ਹਾਂ, ਦੇਖ ਲੈ ਕਿੰਨਾ ਨਸ਼ਾ ਹੈ।
ਚਲੋ ਚਲੋ,
ਹੈਂ?
ਚੱਲ ਪੁੱਤ ਚੱਲ, ਤੇਰੀ ਨਜ਼ਰ ਦਾ ਰਾਸਤਾ ਕਰਾ ਕੇ ਲਿਆਵਾਂ।
ਹਾਂਜੀ।
ਦੇਖ ਲੈ, ਅੱਧੀ ਨਜ਼ਰ ਤਾਂ ਇਹਦੀ ਨਾਂ ਲੈਂਦੇ ਹੀ ਉਤਰ ਗਈ।
ਠੀਕ ਹੈ, ਉੱਤਰ ਗਈ ਆ ਮੇਰਾ ਪੁੱਤ, ਆ ਜਾ।
ਵੇ ਪੁੱਤ, ਆ ਸਾਈਕਲ ਨਾਲ ਹੀ ਮੱਥਾ ਮਾਰੀ ਜਾਂਦੇ ਆ, ਲੋਕ ਕੀ ਕਹਿੰਦੇ ਹੋਣਗੇ? ਪਿਓ ਤੇਰਾ ਨੰਬਰਦਾਰ ਹੈਗਾ, ਵੀ ਇਹਨਾਂ ਦੇ ਘਰੇ ਮੋਟਰਸਾਈਕਲ ਵੀ ਨਹੀਂ। ਉਹ ਮੁੰਡਾ ਆਇਆ ਸੀ, ਦੇਖ ਲੈ, ਪਟਵਾਰੀ ਵੀ ਲੱਗ ਗਿਆ ਪੜ੍ਹ ਲਿਖ ਕੇ, ਤੇ ਚੰਗੇ ਅਗਲਿਆਂ ਦੇ ਗੱਡੀਆਂ ਨੇ, ਚੰਗੇ ਅਗਲਿਆਂ ਦੇ ਮੋਟਰਸਾਈਕਲ ਨੇਗੇ। ਮੈਨੂੰ ਤਾਂ ਸ਼ਰਮ ਆਉਂਦੀ ਆ ਪੁੱਤ।
ਮਾਂ, ਹੁਣ ਲੋਕਾਂ ਮਗਰ ਥੋੜੀ ਲੱਗਣਾ ਹੁੰਦਾ ਹੈਗਾ। ਸਾਈਕਲ ਆ ਟਾਈਮ ਪਾਸ ਕਰੀ ਜਾਂਦੇ ਆ। ਮੋਟਰਸਾਈਕਲ 70-80 ਹਜ਼ਾਰ ਦਾ ਹੈਗਾ, ਕਿੱਥੋਂ ਲੈ ਲਾਂਗੇ? ਗੁਲਾਬੋ ਦਾ ਵਿਆਹ ਵੀ ਕਰਨਾ ਗਾ, ਉਹਦੇ ਵੀ ਰੁਪਈਏ ਚਾਹੀਦੇ ਲੱਗਣਗੇ। ਹੁਣ ਤੂੰ ਗੱਲ ਕਰਦੀ ਆ ਉਹਦੀ, ਉਹ ਤਾਂ ਪਿਓ ਪਹਿਲਾਂ ਨੌਕਰੀ ਤੇ ਲੱਗਿਆ ਸੀ, ਠੀਕ ਆ, ਉਹਨੇ ਘਰੇ ਗੁੰਜਾਇਸ਼ ਸੀ, ਉਹ ਤਾਂ ਪੜ੍ਹ ਲਿਖ ਗਿਆ। ਆਪਣੀ ਹਾਲਤ ਦੇਖੀਏ ਕੀ ਸੀਗੀ।
ਵੀ ਮੈਂ ਤਾਂ ਐਂ ਕਹਿੰਦੀ ਆ ਪੁੱਤ, ਕਿਸ਼ਤਾ ਕੁਸ਼ਤਾ ਤੇ ਹੀ ਲੈ ਲੈਂਦਾ ਕੋਈ, ਪੁਰਾਣਾ ਧਰਾਣਾ ਲੈ ਲੈ।
ਆਹੋ ਬੀਬੀ, ਕਿਸੇ ਦੀ ਰੀਸ ਥੋੜੀ ਕਰਨੀ ਹੈ। ਲੋਕ ਤਾਂ ਜਹਾਜ਼ ਲੈਣਗੇ, ਫਿਰ ਆਪਾਂ ਵੀ ਜਹਾਜ਼ ਲੈ ਲਈਏ।
ਪੁੱਤ, ਮੈਂ ਤਾਂ ਐਂ ਕਹਿੰਦੀ ਆ, ਵੇਲੇ ਕਵੇਲੇ ਢਿੱਲ ਮਿਸ ਹੋ ਜਾਂਦੀ ਹੈਗੀ, ਬੰਦਾ ਭਗਤਾ ਜਾਂਦਾ ਹੈ।
ਮਾਂ, 25-2600 ਰੁਪਏ ਕਿਸ਼ਤ ਆ, ਉਹੀ ਕੋਈ ਚੀਜ਼ ਬਣਾ ਲਾਂਗੇ। ਗੁਲਾਬੋ ਦਾ ਵਿਆਹ ਹੈਗਾ, ਕੋਈ ਚੀਜ਼ ਭਾਂਡੇ ਛਿੱਕੇ ਜੋੜ ਲਈਏ।
ਗੱਲ ਸੁਣ ਬੇ, ਬਾਰ-ਬਾਰ ਗੁਲਾਬੋ ਗੁਲਾਬੋ ਲਾ ਰੱਖੀ ਹੈਗੀ। ਗੁਲਾਬੋ ਨੂੰ ਕੀ ਹੈਗਾ? ਪਾਲੀ ਨਹੀਂ ਉਹਨੂੰ, ਬਹੁਤ ਔਖਾ ਨਾਲ ਪਾਲੀ ਆ ਉਹਨੂੰ ਮੈਂ। ਛੋਟੀ ਨੂੰ ਸਿੱਟ ਗਈ ਸੀ ਉਹ ਤਾਂ, ਆਪ ਤਾਂ ਮਰ ਗਏ।
ਪਤੀ ਆ ਮਾਂ ਤੈਨੂੰ ਪਾਲਣ ਵਾਲੇ ਦਾ, ਨੌਕਰਾਂ ਵਾਂਗੂ ਰੱਖੀ ਹੈਗੀ, ਕਿੰਨਾ ਬਰਕਰਾ ਕਰਦੀ ਰਹੀ ਤੈਨੂੰ ਪਤਾ ਤੈਨੂੰ?
ਵੇ ਕੰਮ ਤਾਂ ਕਰਨਾ ਹੀ ਹੈਗਾ, ਸਿਰ ਥੋੜੀ ਚੜਾਉਣੀ ਆ। ਵੇ ਉਹ ਮੁੰਡੇ ਨਾਲ ਪੜਕ ਪੜਕ ਗੱਲਾਂ ਮਾਰਦੀ ਆਵੇ।
ਫੇਰ ਗੱਲਾਂ ਮਾਰਨ ਨਾਲ ਕੀ ਹੁੰਦਾ ਕਿ ਉਹ ਮਾੜੀ ਹੋ ਗਈ?
ਕਿਉਂ ਝੂਠ ਬੋਲਦੀ ਹੈ ਬੀਬੀ?
ਲੈ, ਇਹ ਵੀ ਤਾਂ ਕੁੜੀ ਹੈਗੀ, ਕਿਸੇ ਕੋਲੇ ਨਹੀਂ ਖੜਦੀ, ਪਿੰਡ 'ਚ ਜਾ ਕੇ ਪੁੱਛ ਲੈ। ਉਹ ਰਹੀ ਗੱਲ ਵਿਆਹ ਦੀ, ਵਿਆਹ ਤੇ ਜੇ ਚਾਰ ਛਿੱਲੜ ਦੇ ਦਾਂਗੇ, ਵਗ ਜੂਗੀ।
ਉਹ ਪਤੀ ਆ ਮਾਂ ਤੂੰ। ਐਂ ਕਿਵੇਂ ਚਾਰ ਛੱਲੜ ਦੇ ਦਾਂਗੇ? ਜੇ ਅੱਧੀ ਮਾਲਕਣੀ ਹੈ, ਫੇਰ ਕੀ ਹੋ ਗਿਆ ਜੇ ਤਾਇਆ ਜਾਂਦਾ ਹੋਇਆ ਜ਼ਮੀਨ ਆਪਣੇ ਨਾਂ ਕਰਵਾ ਗਿਆ?
ਤੇ ਹੋਰ ਫਿਰ ਹੁਣ ਨਹੀਂ ਹੋ ਗਿਆ ਉਹਦਾ ਹੱਥ ਪੱਲੇ ਕੁਛ ਵੀ। ਜ਼ਮੀਨ ਲਵਾਉਣੀ ਸੀ ਆਪਾਂ ਲਵਾ ਲਈ।
ਤਾਂ ਹੀ ਤਾਂ ਨੌਕਰਾਂ ਵਾਂਗੂ ਰੱਖਦੀ ਹੈਗੀ।
ਹੁਣ ਮੈਂ ਤਾਂ ਹੀ ਰੱਖੂੰਗੀ, ਤੈਨੂੰ ਬਾਹਲੀ ਮਿਹਰ ਆਉਂਦੀ ਹੈਗੀ, ਮੇਰੀ ਧੀ ਬਣੀ ਸੋਚਦਾ ਹੀ ਨਹੀਂ।
ਤੇ ਦਿੱਤਾ ਸੂਟ ਕਦੇ ਉਹਨੂੰ ਲੈ ਕੇ ਨਵਾਂ?
ਮੈਂ ਤਾਂ ਜਮਾ ਨਹੀਂ ਦਿੰਦੀ, ਮੈਂ ਤਾਂ ਇਹਦੇ ਲਾਹੀ ਪਾਉਂਗੀ ਉਹਦੇ।
ਦਿੰਦੇ ਨਹੀਂ, ਪਤੀ ਆ ਮੈਨੂੰ।
ਹਾਂ, ਹੋਰ ਦੱਸ ਤੂੰ।
ਬੀਬੀ, ਇੰਨਾ ਫਰਕ ਨਹੀਂ ਕਰਦੇ ਹੁੰਦੇ ਹੈਗੇ, ਉਹ ਵੀ ਤਾਂ ਮੇਰੀ ਭੈਣ ਹੀ ਆ।
ਤੈਨੂੰ ਤਾਂ ਬਾਲੀਆਂ ਨੇ, ਤੈਨੂੰ ਤਾਂ ਬਾਲੀਆਂ ਮੇਰਾ ਆਉਂਦੀਆਂ ਨੇਗੀਆਂ ਭੈਣ।
ਫਿਰ ਆਉਣਗੀਆਂ ਨਹੀਂ? ਵਿਚਾਰੀ ਦਾ ਸਾਰਾ ਦਿਨ ਬੁਰਾ ਹਾਲ ਕਰੀ ਰੱਖਦੀ ਆ।
ਮੈਂ ਤਾਂ ਐਂ ਕਰੂੰਗੀ ਪੁੱਤ। ਹਾਂ, ਤੁਹਾਨੂੰ ਬਾਹਲਾ ਗੁੱਸਾ ਲੱਗਦਾ ਤੁਹਾਨੂੰ ਉਹਦੇ ਬਾਰੇ, ਗੱਲ ਨਹੀਂ ਕਹਿਣ ਦਿੰਦੇ ਉਹਨੂੰ ਤਾਂ, ਜਰਕ ਦੇਣੇ ਬੋਲ ਪੈਂਦੇ ਹੋ।
ਤੇਰੇ ਲਈ ਬਗਾਨੀ ਹੋਊਗੀ, ਸਾਡੇ ਲਈ ਤਾਂ ਸਾਡੇ ਸਗੇ ਤਾਏ ਦੀ ਕੁੜੀ ਆ ਉਹ। ਅਸੀਂ ਤਾਂ ਕਦੇ ਸੋਚਿਆ ਵੀ ਨਹੀਂਗਾ।
ਵੇ ਫਿਰ ਮੈਂ ਘਰੋਂ ਬਾਹਰ ਤਾਂ ਨੀ ਕੱਢਤੀ ਉਹਨੂੰ, ਘਰੀ ਹੈਗੀ, ਚੰਗਾ ਖਾਂਦੀ ਆ, ਚੰਗਾ ਖਾਂਦੀ ਆ, ਚੰਗਾ ਪਾਉਂਦੀ ਹੈਗੀ।
ਕਾਸਰ ਕੀ ਛੱਡੀ ਆ ਤੂੰ? ਕਾਸਰ ਛੱਡੀ ਕੋਈ?
ਹਾਂ।
ਪਤਾ ਹੈਗਾ ਚੰਗਾ ਪਾਉਂਦੀ ਆ, ਪੁਰਾਣੇ ਚੱਕ ਚੱਕ ਸੂਟ ਹੁੰਦੇ ਆ।
ਕੀ ਚੰਗਾ ਪਾਉਂਦੀ ਆ ਵਿਚਾਰੀ। ਬੀਬੀ ਮੇਰੇ ਵੱਲ ਤਾਂ ਸੂਟ ਪਾਉਂਦੀ ਆ ਉਹ, ਤੂੰ ਨਵਾਂ ਉਹਨੂੰ ਸੂਟ ਕੋਈ ਲਿਆਉਣ ਨਹੀਂ ਦਿੰਦੀ।
ਪੁੱਤ, ਤੇਰੇ ਸੂਟ ਮਾੜੇ ਹੁੰਦੇ ਨੇ ਜਿਹੜੇ ਤੂੰ ਪਾਉਣੀ ਹੈਗੀ?
ਫਿਰ ਵੀ ਉਹਦਾ ਕਿਹੜਾ ਜੀ ਨਹੀਂ ਕਰਦਾ ਵੀ ਮੈਂ ਸੋਹਣਾ ਜਿਹਾ ਨਵਾਂ ਸੂਟ ਪਾਵਾਂ।
ਨਹੀਂ, ਉਹ ਮਹਿੰਗੇ ਸੂਟ ਹੀ ਆ ਤੇਰੇ ਵਾਲੇ ਜਿਹੜੇ ਪਾਉਂਦੀ ਹੈਗੀ। ਹੋਰ ਦੱਸ ਕੇ ਉਹ ਟਾਇਰਾਂ ਲਈ ਲੈ ਕੇ ਦੇ ਦਾਂ।
ਚੰਗਾ ਬੀਬੀ, ਤੈਨੂੰ ਤਾਂ ਸਮਝਾਉਣ ਦਾ ਫਾਇਦਾ ਹੀ ਨਹੀਂ ਬੀਬੀ।
ਜਦੋਂ ਦੇਖਦਾ ਮੈਂ ਤੂੰ ਕਲੇਸ਼ ਕਰਦੀ ਕਰਦੀ ਉਹਦੇ ਨਾਲ, ਕਦੇ ਮਿੱਠ ਨਾਲ ਬੋਲੀ ਤੂੰ ਉਹਦੇ ਨਾਲ?
ਬੇ ਚੁੱਪ ਕਰ ਬੇ, ਮੈਂ ਤਾਂ ਹੀ ਬੋਲੂੰਗੀ।
ਚੁੱਪ ਕਰਨਾ
ਆ ਗਏ ਮੈਨੂੰ ਸਮਝਾਉਣ ਵਾਲੇ ਦੋਨੇ ਜਣੇ, ਬਾਲੇ ਹਮਦਰਦੀ।
ਪਤੀ ਆ ਬਸ।
ਹਾਂ।
ਚੰਗਾ ਵੀਰੇ, ਚੁੱਪ ਕਰ ਜਾ, ਇਹਨਾਂ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ।
ਮੈਂ ਹੀ ਵਗ ਜਾਨੀ ਆ, ਤੁਹਾਡੇ ਨਾਲ ਕੌਣ ਮੱਥਾ ਮਾਰੇ।
ਜਦ ਵਗ ਜਾ ਵਗ ਜਾ। ਦੇਖ ਲੈ ਬਈ ਕਿੰਨਾ ਟਿੰਡੀਆਂ ਲੈ ਵੀ, ਇੰਨਾ ਵਿਰਕਰਾ ਕੌਣ ਕਰਦਾ ਹੁੰਦਾ ਹੈਗਾ?
ਲੈ ਲਈਆਂ ਟਿੰਡੀਆਂ।
ਫੇਰ ਕੀ ਹੋ ਗਿਆ?
ਤੈਨੂੰ 50 ਵਾਰ ਤਾਂ ਕਿਹਾ ਤੂੰ ਨਾ ਛੇੜਿਆ ਕਰ, ਇਹਨਾਂ ਨਾਲ ਦਿਮਾਗ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਕਾਲਜਾ ਮੱਚਦਾ।
ਨੀ ਕੁੜੀਏ,
ਹਾਂਜੀ ਬੀਬੀ।
ਨੀ ਮੈਂ ਮਰ ਜਾ, ਸਾਰੀਆਂ ਰੋਟੀਆਂ ਖਾ ਗਈ, ਤਿੰਨ ਟਾਈਮ ਰੋਟੀਆਂ ਖਾਣੀ ਆ ਤੂੰ।
ਬੀਬੀ ਸੌਂ ਲੱਗੇ, ਇੱਕੋ ਹੀ ਰੋਟੀ ਸੀ ਡੱਬੇ 'ਚ।
ਨੀ ਸਾਰਾ ਤਾਂ ਫਲ ਖਾ ਜਾਂਦੀ ਆ ਕੁੜੀ ਦਾ, ਇੱਕ ਨਹੀਂ ਛੱਡਦੀ, ਸਾਰਾ ਫਰਿੱਜ ਵਿਹਲਾ ਕੀਤਾ ਪਿਆਗਾ ਹੈ। ਮੇਰੀ ਗੱਲ ਸੁਣ ਲੈ, ਦੋ ਟਾਈਮ ਰੋਟੀ ਖਾਣੀ ਆ, ਇੱਕ ਸ਼ਾਮ ਨੂੰ ਇੱਕ ਸਵੇਰੇ। ਜੇ ਦਿਨੇ ਰੋਟੀ ਖਾਧੀ ਨਾ ਤੇਰੀਆਂ ਗੁੱਤਾਂ ਪੱਟ ਦੂੰ ਮੈਂ।
ਬੀਬੀ, ਮੈਂ ਅੱਜ ਸਵੇਰੇ ਰੋਟੀ ਖਾਧੀ ਨਹੀਂ ਸੀ।
ਤੂੰ ਰਹਿ ਜਾ ਭੁੱਖੀ, ਤੂੰ ਤਾਂ ਗਵਾਂਢੀਆਂ ਤੇ ਰੋਟੀ ਨਾ ਛੱਡੇ। ਬੁਰਕੀ ਛੱਡਤੀ, ਇਹ ਕਿ ਤੇਰੇ ਸਿਰ ਚ ਮਾਰਾਂ, ਚੰਬਲੀ ਪਈ ਹੈਗੀ।
ਪ੍ਰੀਤੋ ਭੈਣ ਬਣ ਕੇ ਲਿਆ ਦੇ ਪਾਣੀ।
ਤੂੰ ਇੱਥੋਂ ਨਹੀਂ ਪੀਤਾ ਜਾਂਦਾ ਖੜਾ ਹੋ ਕੇ, ਸਾਰਾ ਕੁਝ ਮੰਜੇ 'ਚ ਹੀ ਭਾਲਦਾ।
ਲੈ ਕੋਈ ਨਾ, ਅੱਜ ਲਿਆ ਦੇ ਭੈਣ ਬਣ ਕੇ, ਤੈਨੂੰ ਮੈਂ ਚਿਪਸ ਦਾ ਪੈਕਟ ਲਿਆ ਕੇ ਦੂੰ।
ਓਏ ਆਹ ਕਿਹੜਾ ਹੁੰਦਾ? ਬੀਬੀ ਨੂੰ ਬੋਲ ਮਾਰ ਛੇਤੀ।
ਮਾਂ ਬਾਹਰ ਆਈ,
ਹਾਂ ਪੁੱਤ, ਆ ਦੇਖਿਓ।
ਇੱਧਰ ਆ ਜਾ ਫੁੱਦੂ ਜਿਹਾ।
ਉਹ ਬੱਲੇ ਬੱਲੇ, ਉਹ ਮੇਰਾ ਜਿਗਰੀ ਯਾਰ ਆ ਗਿਆ। ਉਹ ਵਾਹ ਬਈ ਜੰਗ ਸਿੰਘ, ਆਹਾ
ਆ ਵੀ ਭਜਨ ਸਿਆਂ, ਕੀ ਹਾਲ ਹੈ?
ਬਾਲਾ ਵਧੀਆ ਰਿਹਾ, ਸਿਆਣਾ ਰਿਹਾ।
ਹਾਂ
ਮੈਂ ਮੇਰੇ ਮੁੰਡੇ ਨੂੰ ਕਿਹਾ ਸੀ ਤੇਰੇ ਪੁੱਤ ਨੂੰ ਵੀ ਮਿਲਾ ਦੀ ਕਰਾ।
ਹਾਂ ਹਾਂ, ਮੈਂ ਵੀ ਕਿਹਾ ਸੀ ਇਹਨੂੰ।
ਸਰਕਾਲ
ਹੋਰ ਕੀ ਹਾਲ ਹੈ?
ਹਾਂ
ਉਹ ਵਾਹ,
ਲੈ ਪੁੱਤ, ਲਓ ਬਹਿ ਜਾਓ,
ਹਾਂ,
ਬੈਠ ਬਾਈ। ਜੰਗ ਸਿੰਘ, ਬੜਾ ਚਿਰ ਹੋ ਗਿਆ ਮਿਲਿਆ ਨੂੰ ਯਾਰ।
ਹੋਰ ਯਾਰ,
ਹਾਂ,
ਬਹਿ ਜਾਓ, ਇੱਧਰ ਬਹਿ ਜਾਓ ਪੁੱਤ, ਇੱਧਰ ਆ ਜਾਓ,
ਆ ਜਾ ਪੁੱਤ, ਇੱਧਰ ਆ ਜਾ,
ਇੱਧਰ ਬਈ।
ਇੱਧਰ ਬਹਿ ਜਾਓ।
ਇੱਧਰ ਆ ਜਾ ਪੁੱਤ।
ਤਕੜਾ ਰਿਹਾ ਪੁੱਤ, ਮਿਲਾ ਹੀ ਦਿੱਤਾ ਆਪਦੇ ਬਾਪੂ ਨੂੰ ਹੈ।
ਹਾਂਜੀ, ਮੈਂ ਦੱਸਿਆ ਸੀ ਬਾਪੂ ਨੂੰ ਘਰੇ ਜਾ ਕੇ।
ਹੋਰ
ਹਾਂ, ਰੂਹ ਖੁਸ਼ ਹੋ ਗਈ ਦਿਲ ਦੀ, ਬਹੁਤ ਚਿਰ ਹੋ ਗਿਆ ਮਿਲਿਆ ਨੂੰ।
ਪਾਣੀ ਲਿਆਂਦੀ।
ਹੋਰ ਕਿਵੇਂ, ਠੀਕ ਠਾਕ
ਪਾਣੀ ਲਿਆਉਣੀ ਐ।
ਬਹੁਤ ਵਧੀਆ।
ਹੋਰ ਠੀਕ ਠਾਕ ਹੋ ਭੈਣ ਜੀ ਤੁਸੀਂ?
ਠੀਕ ਆ ਭੈਣ ਜੀ, ਹੋਰ ਦੱਸੋ।
ਹਾਂ ਠੀਕ ਆ ਜੀ, ਵਧੀਆ।
ਲਈ ਆਇਆ ਮੁੰਡਾ ਤੁਹਾਨੂੰ।
ਹੋਰ ਭੈਣ ਜੀ, ਅਸੀਂ ਆਖਿਆ ਚੱਲ ਨਾਲੇ ਜਾ ਆਉਂਦੇ ਆ, ਨਾਲੇ ਇਹਦਾ ਨਜ਼ਰ ਦਾ ਪਾਣੀ ਕਰਾਉਣ ਆਏ ਸੀ ਅਸੀਂ ਤੇਰੇ ਕੋਲੇ, ਵੀ ਚੱਲ ਨਾਲੇ ਮਿਲ ਆਵਾਂਗੇ, ਬਾਹਲੇ ਸਾਲ ਹੋ ਗਏ।
ਅੱਛਾ, 5 ਸਾਲ ਪੁਰਾਣੀ ਗੱਲ ਯਾਦ ਆ, ਹਜੇ ਭੁੱਲੀ ਨਹੀਂ।
ਲੈ ਹੋਰ ਭੈਣ ਜੀ, ਕਿਵੇਂ ਭੁੱਲ ਸਕਦੇ ਆ, ਐਂ ਦੱਸੋ। ਸੁਣਦਾ ਸਾਰੇ ਪਿੰਡ ਦੇ ਵਿੱਚ ਤੁਸੀਂ ਤਾਂ ਉੱਘੇ ਹੋ ਵੀ ਪਾਣੀ ਉਹ ਨਜ਼ਰ ਦਾ ਬਹੁਤ ਸੋਹਣਾ ਕਰਦੇ ਹੁੰਦੇ ਨੇਗੇ।
ਅੱਛਾ।
ਹਾਂ, ਮੈਨੂੰ ਯਾਦ ਆ ਗਿਆ, ਮੈਂ ਕਿਹਾ ਭੈਣ ਜੀ ਪਾਣੀ ਕਰਦੇ ਹੁੰਦੇ ਸੀ ਨਜ਼ਰ ਦਾ।
ਨਾ ਕੋਈ ਗੱਲ ਨਹੀਂ ਭੈਣ ਜੀ, ਪਾਣੀ ਤੋਂ ਹੁਣ ਤਾਂ ਅਸੀਂ ਘਰ ਦੀ ਹੋਗੇ, ਪਾਣੀ ਦੀ ਕਿਹੜੀ ਗੱਲ ਹੈ।
ਹਾਂਜੀ ਹਾਂਜੀ। ਹੋਰ ਚੱਲ ਅਸੀਂ ਅੱਖਾਂ ਨਾਲੇ ਮਿਲ ਆਵਾਂਗੇ, ਜਾਣ ਪਹਿਚਾਣ ਹੋ ਜੂ, ਤੇ ਨਾਲੇ ਭਾਈ ਨਜ਼ਰ ਦਾ ਪਾਣੀ ਕਰਾ ਲਈਏ ਭੈਣ ਜੀ।
ਹਾਂ, ਹੋਰ ਠੀਕ ਠਾਕ ਆ ਸਾਰੇ?
ਹਾਂਜੀ, ਸਾਰਾ ਠੀਕ ਹੈ ਜੀ।
ਹਾਂ, ਸਾਰੇ ਵਧੀਆ। ਹੋਰ ਠੀਕ ਹੋ ਤੁਸੀਂ?
ਅੱਛਾ ਠੀਕ ਆ ਫੌਜੀ ਸਾਹਿਬ ਫਿਰ।
ਹਾਂ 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 ਹਾਂ, ਜਮਾ ਕਾਟ ਕਾਟ ਜਮਾ ਕਾਟੋ ਫੁੱਲਾਂ ਤੇ ਖੇਡਦੀ ਐ।
ਯਾਦ ਕਰਦੇ ਹੁੰਦੇ ਬਹੁਤ ਜ਼ਿਆਦਾ ਇਹ। ਹੋਰ
ਚੰਗੀ ਗੱਲ ਹੈ।
ਤੁਹਾਨੂੰ ਪਤਾ ਹੀ ਹੈ ਜੀ ਨਾਲੇ ਫਿਰ।
ਤੇ ਉਹ ਐ ਕਰ ਪੁੱਤ, ਪਾਣੀ ਪੂਣੀ ਪਿਆਓ ਫਿਰ।
ਲਿਆ।
ਜਾ ਬੀਬੀ, ਪਾਣੀ ਲੈ ਕੇ ਆ।
ਲਿਆਉਣੀ ਹੈਗੀ, ਮੈਨੂੰ ਨੀ ਬੈਠਣ ਦਿੰਦੀ। ਹੋਰ ਐ ਕਰਦੀ ਆ ਇਹ, ਲਾਡਲੀ ਆ ਨਾ ਤਾਂ ਕਰਕੇ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਭਾਈ?
ਨਾ ਤੈਨੂੰ ਆਈ ਨਹੀਂ ਦਿਸੇ, ਪਹਿਲਾਂ ਪੁੱਛਣਾ ਸੀ ਚਾਹ ਪਾਣੀ। ਜਦ ਜਾ ਕੇ ਚਾਹ ਬਣਾ।
ਚੱਲ ਕੋਈ ਨਾ ਭੈਣ ਜੀ, ਨਿਆਣੀ ਹੈ।
ਕਾਹਨੂੰ ਭੈਣ ਜੀ, ਸਾਹਮਣੇ ਬੈਠੀ ਗੁੱਟਰ ਗੁੱਟਰ ਝਾਕੀ ਜਾਂਦੀ ਐ, ਇਹਨੂੰ ਐ ਨਹੀਂ ਪਤਾ ਵੀ ਸਾਡੇ ਘਰੇ ਕੋਈ ਆਇਆ, ਮੈਂ ਪਾਣੀ ਦੇ ਦਾਂ ਜਾਂ ਚਾਹ ਪੁੱਛ ਲਾਂ।
ਚੱਲ
ਕੋਈ ਨਾ ਬੀਬੀ, ਚੱਲ ਤਾਂ ਗਈ ਵਿਚਾਰੀ ਲੈਣ।
ਕੋਈ ਨਾ, ਕੋਈ ਨਾ ਭੈਣ ਜੀ, ਕੀ ਵੱਡੀ ਗੱਲ ਹੈ ਇਹ, 2 ਮਿੰਟ ਆਏ ਨੂੰ ਹੋਏ ਨੇ, ਕੋਈ ਗੱਲ ਨਹੀਂ, ਨਿਆਣੀ ਆ, ਜਵਾਕਾਂ ਦੇ ਮਤੇ ਇਹੋ ਜਿਹੇ ਨੇ।
ਕਾਹਨੂੰ ਬੜਾ ਲਹੂ ਪੀਂਦੀ ਐ, ਥੋੜੀ ਸਿਧਰੀ ਹੈਗੀ ਆਹ ਕੁੜੀ, ਸਿਆਣੀ ਐ ਮੇਰੀ, ਮੋਟੇ ਦਿਮਾਗ ਦੀ ਐ, ਥੋੜੀ ਜਿਹੀ ਸਿਧਰੀ ਐ।
ਅੱਛਾ ਅੱਛਾ, ਮੋਟੇ ਦਿਮਾਗ ਦੀ ਆ ਉਹ? ਅੱਛਾ ਅੱਛਾ, ਚੱਲ ਕੋਈ ਨਾ ਭੈਣ ਜੀ।
ਉਹ ਚਲੋ ਜਵਾਕੜੀ ਆ ਹਜੇ,
ਹਾਂ ਤਾਂ ਇਹ ਕਰ ਜਾਂਦੀ ਐ। ਹੂੰ
ਹਾਂ ਹਾਂ, ਨਿਆਣੀ ਆ ਇਹ ਬਾਈ, ਇੰਨੇ ਸਮਝ ਵੀ ਨਹੀਂ ਭੈਣ ਜੀ ਹੁੰਦੀ, ਤੁਹਾਨੂੰ ਪਤਾ ਹੀ ਆ।
ਜਵਾਕੜੀ ਆ। ਹਾਂ
ਹਾਂ
ਤੇ ਜੰਗ ਸਿਆ, ਜਦੋਂ ਫਿਰ ਮੈਨੂੰ ਮੁੰਡੇ ਨੇ ਦੱਸਿਆ ਨਾ ਵੀ ਮੈਂ ਪਟਵਾਰੀ ਲੱਗ ਗਿਆ ਤੇ ਜੰਗ ਸਿਆਂ ਦਾ ਮੁੰਡਾ ਹੈ, ਤੇ ਮੇਰੀ ਰੂਹ ਖੁਸ਼ ਹੋ ਗਈ। ਤੇ ਜੰਗ ਸਿਆ ਬਾਕੀ ਸਿਰੇ ਮੈਨੂੰ ਜਦੋਂ ਐਂ ਲੱਗਾ ਜਿਵੇਂ ਆਪਾਂ ਬੁਢਲਾਡੇ ਜਦੋਂ ਕਾਲਜ 'ਚ ਇਕੱਠੇ ਪੜ੍ਹਦੇ, ਉਹ ਦਿਨ ਜਿਹੜੀ ਸਾਹਮਣੇ ਆ ਕੇ ਖੜ ਗਏ।
ਹਾਂ, ਕਿਆ ਬਾਤ, ਕਿਆ ਬਾਤ ਆ। ਉਹ ਵੀ ਦਿਨ ਹੁੰਦੇ ਸੀਗੇ।
ਦੇਖ ਲੈ, ਦੇਖ ਲਓ ਭੈਣ ਜੀ, ਕਿੰਨੀਆਂ ਪੁਰਾਣੀਆਂ ਗੱਲਾਂ ਯਾਦ ਆਈਆਂ ਨੇ ਨਾ।
ਹੋਰ ਮੈਂ ਕਹਿਨੀ ਆ ਜਿਆਦਾ ਕਾਹਨੂੰ ਖਤਮ ਹੁੰਦੀਆਂ ਨੇ, ਜਦੋਂ ਬੰਦਾ ਐਡੇ ਤੋਂ ਐਡਾ ਹੁੰਦਾਗਾ, ਖੇਡਦਾ ਖੇਡਦਾ ਨਾ, ਪੜਦੇ ਪੜਦੇ।
ਹਾਂ, ਸੱਚੀ ਗੱਲ ਹੈ ਜੀ।
ਉਹ ਤਾਂ ਕੁਛ ਦਿਨ ਹੀ ਹੋਰ ਸੀਗੇ ਭਾਜੀ।
ਹਾਂ, ਉਹ ਤਾਂ ਦਿਨ ਹੀ ਕੁਛ ਹੋਰ ਸੀ।
ਹਾਂ ਦਿਨ ਕੁਛ ਹੋਰ ਸੀਗੇ। ਤੇ ਹੁਣ ਦੱਸੋ ਤੁਹਾਡੀ ਕੀ ਸੇਵਾ ਕਰਾਂ?
ਭੈਣ ਜੀ, ਤੁਸੀਂ ਸੇਵਾ ਨੂੰ ਰਹਿਣ ਦਿਓ ਤੇ ਨਜ਼ਰ ਦਾ ਪਾਣੀ ਕਰੋ।
ਠੀਕ ਹੈ ਭਾਜੀ। ਕੁੜੇ ਕੁੜੀਏ, ਆ ਜੱਗ ਪਾਣੀ ਦਾ ਲੈ ਕੇ ਆ।
ਮੰਮੀ, ਮੈਂ ਲਿਆ ਦਿੰਨੀ ਆ ਪਾਣੀ।
ਨਹੀਂ ਬਹਿ ਜਾ ਟਿਕ ਕੇ, ਉਹ ਲਈ ਆਉਂਦੀ ਐ, ਤੈਨੂੰ ਕੀ ਕਾਹਲੀ ਲੱਗੀ ਪਈ ਐ?
ਲੋ ਬੀਬੀ ਪਾਣੀ। ਥੋੜਾ ਕਰਾਉਣ ਆਏ ਸੀ?
ਹਾਂ ਪੁੱਤ, ਥੌਲਾ ਕਰਾਉਣ ਆਇਆਂਗੇ ਨਜ਼ਰ ਦਾ।
ਅੱਛਾ।
ਹਾਂ, ਮੇਰੇ ਪੁੱਤ ਨੂੰ ਨਜ਼ਰ ਲੱਗ ਗਈ।
ਤੈਨੂੰ ਬੋਲਣ ਨੂੰ ਕਿਹਨੇ ਕਿਹਾਗਾ ਹੈ? ਨਾਲੇ ਤੂੰ ਨਹੀਂ ਇੱਥੇ ਬੈਠਣਾ, ਥੋੜਾ ਮੁੰਡੇ ਦੇ ਕਰਨਾਗਾ, ਤੇਰੇ ਨਹੀਂ ਕਰਨਾ। ਕਿੱਥੋਂ ਪਾਪ ਲੱਗਿਆ ਬੇ, ਜਾ ਪੁੱਤੋਂ ਬੁਲਾਈ ਜਾਂਦਾ ਤੈਨੂੰ।
ਆ ਗਏ ਬਈ।
ਚੱਲ ਕੋਈ ਨਾ ਭੈਣ ਜੀ, ਵਿਚਾਰੀ ਨਰਮ ਸੁਭਾਅ ਦੀ ਜ਼ਿਆਦੇ ਕੁੜੀ ਲੱਗਦੀ ਆ।
ਕਿੱਥੇ ਮੇਰੇ ਤਾਂ ਛਾਪਾ ਪੈ ਗਿਆ ਗਲਨ, ਜਿਉਂ ਮਰਿਆ ਮੈਨੂੰ ਪਾਲਣੀ ਪਈ ਛੋਟੀ ਜਿਹੀ ਹੁੰਦੀ ਤੋਂ, ਮਟਿਆਰ ਹੋ ਗਈ, ਕਦੇ ਡਿੱਕਰੀਆਂ ਨਾਲ ਖੇਡਣ ਲੱਗੀ, ਕਦੇ ਪਿੱਛੋਂ ਬੱਕਰੀ ਖੇਡਣ ਲੱਗੀ।
ਭੈਣ ਜੀ
ਸੈਨੇ ਜੇ ਕੇ ਮਾਰਦੇ, ਮੈਂ ਸੱਚੀ ਗੱਲ ਕਹਿਣੀ ਹੈਗੀ।
ਕੋਈ ਨਾ ਭੈਣ ਜੀ, ਬਚਪਨ ਹੈ ਇਹ, ਆਪਣੇ ਤੇ ਵੀ ਆਇਆ ਸੀ।
ਹੂੰ ਨਹੀਂ ਹੁਣ ਕਿੱਧਰ ਭੱਗ ਗਈ, ਚਿਮਟਾ ਤਾਂ ਲਿਆ ਦੇ।
ਉਹ ਬੀਬੀ ਭੁੱਲ ਗਈ ਸੀ, ਲਿਆਉਣੀ ਆ।
ਆ ਨਾਲੇ ਇਹ ਪੀੜੀ ਦਾ ਕੀ ਕਰਨਾ, ਚੱਕ ਇਹਨੂੰ ਭਰਾ। ਐ ਕਰਦੀ ਆ ਉਹ।
ਉਹਨੂੰ ਐ ਹੋ ਗਿਆ ਵੀ ਕਿਤੇ ਪੀੜ੍ਹੀ ਤੇ ਬੈਠ ਕੇ ਨਾ ਥੌਲਾ ਕਰਦੀ ਹੋਵੇ।
ਨਹੀਂ ਕਾਹਨੂੰ ਆਪ ਜੱਚ ਗਈ ਸੀ। ਚੱਲ ਮੈਂ ਬੈਠ।
ਇੱਥੇ ਬਹਿ ਜਾ।
ਹਾਂ ਇੱਥੇ ਬਹਿ ਜਾ।
ਚੱਲ ਪੁੱਤ ਉੱਠ ਖੜ, ਕੱਪੜੇ ਝਾੜ ਲੈ।
ਮੇਰੀ ਬੀਬੀ ਦਾ ਥੋੜਾ ਤਾਂ ਇੰਨਾ ਵਧੀਆ ਜੀ, ਇੱਕ ਥੋਲੇ ਨਾਲੇ ਫਰਕ ਪੈ ਜਾਂਦਾ।
ਬਸ ਇੱਕ ਥੋੜੀ ਪਊਗਾ ਜੀ?
ਹਾਂ, ਇੱਕ ਥੌਲੇ ਪਊਗਾ ਪੁੱਤ।
ਮੈਨੂੰ ਤਾਂ ਐਂ ਸੀ ਜਿਵੇਂ ਤਿੰਨ ਚਾਰ ਪੈਂਦੇ ਹੁੰਦੇ ਆ।
ਨਾ ਨਾ, ਮੇਰਾ ਤਾਂ ਇੱਕ ਥੌਲੇ ਬਹੁਤ ਹੈਗਾ।
ਹਾਂ, ਮੈਨੂੰ ਵੀ ਭੈਣ ਜੀ ਆਈ ਸੀ, ਮੈਂ ਕਿਹਾ ਦੋ ਤਿੰਨ ਥਾਲੇ ਤਾਂ ਪਵਾਉਣੀ ਪੈਣਗੇ।
ਨਾ ਨਾ ਭੈਣ ਜੀ, ਆਹ ਪਾਣੀ ਆ ਸਾਡੇ, ਬੋਤਲ ਤਾਂ ਹੈ ਨਹੀਂ ਕੋਈ ਖਾਲੀ, ਇਹ ਤਾਂ ਸਿੱਟ ਦਿੰਨੇ ਆ ਬਾਹਰ।
ਚੱਲ ਕੋਈ ਨਾ, ਆ
ਤੇ
ਮੰਮੀ,
ਜਾਗਾ ਤੁਹਾਡਾ ਪਹੁੰਚਾ ਦਾਂਗੇ।
ਹਾਂ ਠੀਕ ਹੈ,
ਉਹ ਗੱਡੀ 'ਚ ਪਈ ਹੋਊ ਬੋਤਲ, ਉਹ 'ਚ ਪਾ ਲੈਨੇ ਆਪਾਂ।
ਆਹੋ।
ਹਾਂ ਉਹ ਚ ਪਾ ਲਿਓ।
ਹਾਂ ਪੁੱਤ, ਐਂ ਕਰਾਂਗੇ ਆਪਾਂ।
ਹਾਂ ਲੈ ਪੁੱਤ, ਲੈ ਚਮਟਾ।
ਹੋਰ
ਚੰਗਾ ਭੈਣ ਜੀ।
ਠੀਕ ਹੈ ਜੀ।
ਚੱਲੀਏ।
ਹੋਰ ਹਾਂ ਜਾ ਸਕਦੇ।
ਬਾਪੂ ਜੀ, ਮੈਂ ਕਹਿੰਦਾ ਰੁਕ ਜਾਂਦੇ ਉਹ ਤੁਸੀਂ।
ਸਾਡਾ ਜੱਗ ਮੋੜ ਦਿਓ, ਮੈਂ ਬਾਹਰ ਚੋਂ ਫੜ ਕੇ ਲੈ ਜੂ।
ਕੋਈ ਨਾ ਪੁੱਤ, ਕੋਈ ਨਾ, ਜੱਗ ਨਹੀਂ ਤੁਹਾਡਾ ਰੱਖਦੇ ਅਸੀਂ।
ਮੈਂ ਕਿਹਾ ਮਿਲ ਲੈਂਦੇ ਹੋਰ।
ਉਹ ਨਹੀਂ ਬਸ।
ਥੋੜਾ ਤਾਂ ਪੈ ਗਿਆ
ਚਲੋ ਠੀਕ ਆ, ਚੱਲੀਏ ਮੰਮੀ ਜੀ।
ਹੈ।
ਚੱਲ ਇਹਨਾਂ ਨੂੰ ਆਏ ਸੀ ਵੀ ਚੱਲ 10 ਮਿੰਟ ਗੱਲਾਂ ਹੋਰ ਕਰ ਲਾਂਦੇ ਹਨਾ, ਮਸਾ ਮਸਾ ਮਿਲੇ ਤੀਗੇ।
ਚਲੋ ਕੋਈ ਨਹੀਂ, ਫੇਰ ਮਾਰ ਜਾਂਗੇ ਗੇੜਾ।
ਚਲ ਕੋਈ ਨਹੀਂ, ਨਾ ਥੋੜਾ ਤਾਂ ਪੈ ਗਏ, ਹੁਣ ਤਾਂ ਆਉਣ ਦੀ ਕੋਈ ਲੋੜ ਨਹੀਂ।
ਚੰਗਾ ਭੈਣ ਜੀ। ਅੱਛਾ ਅੱਛਾ, ਕੋਈ ਨਾ ਭੈਣ ਜੀ, ਜੱਗ ਤੁਹਾਡਾ ਪਹੁੰਚਾ
ਹਾਂ
ਚੰਗਾ ਬਾਈ
ਦਾਂਗੇ ਅਸੀਂ।
ਚੰਗਾ
ਠੀਕ ਹੈ ਜੀ,
ਭਜਨ ਸਿਆ। ਹੋਰ ਠੀਕ ਹੈ।
ਚੰਗਾ ਬਾਈ ਜੰਗ ਸਿਆਂ, ਠੀਕ ਹੈ, ਮਿਲਦੇ ਰਹੋ।
ਹਾਂ ਹਾਂ, ਕੋਈ ਨਹੀਂ।
ਠੀਕ ਹੈ ਜੀ, ਜੀ ਆਇਆਂ ਨੂੰ।
ਚੰਗਾ ਜੀ, ਚੰਗਾ ਭੈਣ,
ਚੰਗਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਛਾ।
ਚੰਗਾ, ਕੋਈ ਨਹੀਂ, ਆਵਾਂਗੇ ਜਦੋਂ ਟਾਈਮ ਲੱਗਿਆ।
ਤੁਸੀਂ ਵੀ ਮਾਰ ਲਿਓ ਜੀ ਕਿਤੇ ਗੇੜਾ। ਹਾਂ ਹਾਂ, ਚੰਗਾ ਜੀ।
ਲੈ
ਬੀਬੀ, ਤੂੰ ਦੇਖ ਤਾਂ ਲਿਆ ਕਰ, ਉਹਨਾਂ ਦੇ ਸਾਹਮਣੇ ਵੀ ਜਲੂਸ ਕਢਾਈ ਗਈ।
ਲੈ ਮੁੰਡਾ ਕਹਿੰਦਾ ਗੇੜੇ ਮਾਰ ਲਾਂਗੇ ਹੋਰ। ਲੈ ਕਾਹਦੇ ਤੇ?
ਉਹ ਤਾਂ ਅਗਲਾ ਊਂ ਕਹਿੰਦਾ ਹੋਊਗਾ ਵੀ ਥੋਲਾ ਪਵਾਉਣਾ ਹੋਰ। ਤੂੰ ਨਾਲੇ ਉਹਨੂੰ ਵਿਚਾਰੀ ਨੂੰ ਕਾਹਤੋਂ ਬੋਲਦੀ ਹੁੰਨੀ ਆ? ਕਿਸੇ ਸਾਹਮਣੇ ਤਾਂ ਟਿਕ ਜਿਆ ਕਰ।
ਲੈ ਉਹ ਕਿ ਮੇਰੇ ਤੇ ਜੱਜ ਲੱਗੇ ਆ।
ਫਿਰ ਵੀ ਅਗਲੇ ਕੀ ਸੋਚਣਗੇ ਵੀ ਪਤਾ ਨਹੀਂ ਕਾਹਤੋਂ ਐ ਬੋਲਦੀ ਸੀ ਉਹਨੂੰ।
ਫਿਰ ਹੋਰ ਉਹਨੂੰ ਕੀ ਪਲੂਸਾਂ, ਜਦੋਂ ਕੰਮ ਹੀ ਇਹੋ ਜਿਹੇ ਕਦੇ ਪੀੜੀ ਲਾ ਕੇ ਬਹਿ ਗਈ ਵਿਚਾਲੇ। ਲੈ।
ਜੀ ਜੱਗ ਤਾਂ ਫੜਾ ਜੋ ਸਾਡਾ। ਉਹ ਨਾ ਮੇਰੀ ਬੀਬੀ ਕਹਿੰਦੀ ਸੀ ਕਿ ਜੱਗ ਫੜ ਲਿਆ, ਮੈਨੂੰ ਐ ਸੀ ਤੁਸੀਂ ਭੁੱਲ ਨਾ ਗਏ ਹੋਵੋਗੇ ਤੇ ਭੁੱਲ ਕੇ ਨਾਲ ਲੈ ਜਾਓ।
ਆ
ਸਾਡੇ ਦੋਏ ਜੱਗ ਨੇ, ਇੱਕ 'ਚ ਅਸੀਂ ਦੁੱਧ ਪਾਉਂਦੇ ਹੁੰਦੇ ਤੇ ਇੱਕ 'ਚ ਲੱਸੀ ਪਾਉਂਦੇ ਹੁੰਦੇ ਆ।
ਨਹੀਂ ਨਹੀਂ, ਉਹ ਤਾਂ ਠੀਕ ਹੈ। ਆ ਤੁਹਾਡੀ ਬੀਬੀ ਕੁਛ ਜ਼ਿਆਦਾ ਨਹੀਂ ਬੋਲਦੀ ਹੈਗੀ?
ਜੀ ਮੇਰੀ ਬੀਬੀ ਤਾਂ ਬਾਹਲਾ ਹੀ ਬੋਲਦੀ ਐ, ਨਾਲੇ ਮੈਨੂੰ ਤਾਂ ਹੁਣ ਆਦਤ ਜੀ ਪੈ ਗਈ ਸੁਣਨ ਦੀ।
ਨਹੀਂ, ਫੇਰ ਵੀ ਤੁਹਾਨੂੰ ਆਪ ਨਹੀਂ ਆਉਂਦਾ ਕਿ ਇਹਨਾਂ ਦੀ ਤੁਸੀਂ ਗੁਲਾਮੀ ਜੀ ਝੱਲਦੇ ਹੋ।
ਲੈ ਇਹਦੇ ਵਿੱਚ ਗੁਲਾਮੀ ਵਾਲੀ ਕਿਹੜੀ ਗੱਲ ਐ, ਮਾਂ-ਬਾਪ ਤਾਂ ਕੁਝ ਵੀ ਬੋਲ ਸਕਦੇ ਹੁੰਦੇ ਨੇ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਵੈਸੇ ਤੁਹਾਡਾ ਨਾਮ ਕੀ ਸੀਗਾ?
ਲੈ ਕਮਾਲ ਐ, ਤੁਹਾਨੂੰ ਮੇਰਾ ਨਾਮ ਹੀ ਨਹੀਂ ਪਤਾ? ਮੇਰਾ ਨਾਮ ਲੈ ਲੈ ਕੇ ਤਾਂ ਸਾਰਾ ਪਿੰਡ ਕਮਲਾ ਹੋਇਆ ਪਿਆ, ਤਾਂ ਤੁਹਾਨੂੰ ਮੇਰਾ ਨਾਂ ਹੀ ਨਹੀਂ ਪਤਾ ਲੱਗਿਆ।
ਉਹ ਨਹੀਂ, ਮੈਂ ਤਾਂ ਤੁਹਾਡੇ ਮੂੰਹੋਂ ਸੁਣਨਾ।
ਮੇਰਾ ਨਾਮ ਗੁਲਾਬੋ ਹੈ।
ਅੱਛਾ, ਗੁਲਾਬੋ।
ਹਾਂਜੀ।
ਉਹ ਮੇਰੀ ਉਹ ਗੱਲ ਤਾਂ ਸੁਣ ਜਾਂਦੀ ਇੱਕ ਵਾਰੀ। ਇੱਕ ਤਾਂ ਨਾ ਭੱਜਣ ਦੀ ਕਾਹਲੀ ਰਹਿੰਦੀ ਹੈ ਇਹਨੂੰ।